Waheguru ji ka khalsa, Waheguru ji ਕੀ ਫਤਿਹ। ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ, ਜਿਨ੍ਹਾਂ ਦੇ ਪਰਥਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਐ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਧਿਆਉਣ ਦੇ ਨਾਲ ਇਸ ਮਨੁੱਖ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਐ। ਜਦੋਂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਨੂੰ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਮਹਾਰਾਜ ਪੰਜੋਖਰਾ ਸਾਹਿਬ ਦੀ ਧਰਤੀ ਤੇ ਰੁਕਦੇ ਐ। ਇੱਥੇ Sikh ਸੰਗਤਾਂ ਸਤਿਗੁਰੂ ਦੇ ਦੀਦਾਰ ਕਰਨ ਵਾਸਤੇ ਆਉਂਦੀਆਂ, Sikh ਸੰਗਤਾਂ ਦਾ ਇਕੱਠ ਹੋ ਜਾਂਦਾ ਹੈ, ਗੁਰੂ ਕਾ ਲੰਗਰ ਚੱਲਦਾ ਹੈ। ਤਾਂ ਉੱਥੇ ਇੱਕ ਪੰਡਤ ਆਉਂਦਾ ਹੈ, ਪੰਡਤ ਦਾ ਨਾਮ ਹੈ ਲਾਲ ਚੰਦ। ਉਹਨੇ ਆਣ ਕੇ ਦੇਖਿਆ ਇੰਨਾ ਵੱਡਾ ਇਕੱਠ, ਉਹਨੇ ਪੁੱਛਿਆ ਵੀ ਕੋਈ ਆਇਆ ਹੈ? ਕਹਿੰਦੇ ਜੀ ਆਇਆ ਹੈ। ਕੌਣ ਆਇਆ ਹੈ? ਕਹਿੰਦੇ Guru nanak ਸਾਹਿਬ ਮਹਾਰਾਜ ਜੀ ਦੇ ਅੱਠਵੇਂ ਸਰੂਪ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਆਏ ਹੈ। ਕਹਿੰਦਾ ਇੰਨਾ ਵੱਡਾ ਨਾਂ ਹਰਿਕ੍ਰਿਸ਼ਨ ਨਾਮ ਰੱਖਿਆ ਹੈ, ਸਾਡੇ ਦੁਆਪਰ ਦੇ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਹੋਏ ਐ, ਉਹਨਾਂ ਨਾਲੋਂ ਵੀ ਵੱਡਾ ਨਾਮ ਰੱਖਿਆ ਹੋਇਆ ਹਰਿਕ੍ਰਿਸ਼ਨ। ਮੈਂ ਚਲੋ ਦੇਖ ਕੇ ਆਉਣਾ ਹਾਂ। ਜਦੋਂ ਆਣ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਦੀਦਾਰ ਕੀਤੇ ਤੇ ਤਖਤ ਦੇ ਉੱਪਰ ਬੈਠਾ ਇੱਕ ਛੋਟੀ ਜਿਹੀ ਉਮਰ ਦਾ ਬੱਚਾ, ਮਨ ਵਿੱਚ ਖਿਆਲ ਆਇਆ, ਕਹਿੰਦਾ ਸਾਰੇ Sikh ਕਮਲੇ ਹੋ ਗਏ, ਇਹ ਮੱਥਾ ਟੇਕਣ ਵਾਲੇ ਲੋਕ ਪਾਗਲ ਹੋ ਗਏ ਐ, ਇੱਕ ਛੋਟਾ ਜਿਹਾ ਬੱਚਾ ਗੁਰੂ ਕਿਵੇਂ ਹੋ ਸਕਦਾ ਹੈ? ਕਿਉਂਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ 5 ਕੁ ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਤੇ ਸੁਸ਼ੋਭਿਤ ਹੋਏ ਤੇ 8 ਕੁ ਸਾਲ ਦੀ ਆਯੂ ਤੱਕ ਜਿਹੜਾ ਉਹ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਰਹੇ, ਉਪਰੰਤ ਜੋਤੀ ਜੋਤ ਸਮਾ ਗਏ। ਕਹਿੰਦਾ ਵੀ ਇਹ 6-7 ਸਾਲ ਦਾ ਬੱਚਾ ਗੁਰੂ ਕਿਵੇਂ ਹੋ ਸਕਦਾ ਹੈ? ਤੇ ਉਸ ਵੇਲੇ ਦੇ ਨਾਲ ਲਾਲ ਚੰਦ ਕਹਿਣ ਲੱਗਿਆ, ਕਹਿੰਦਾ ਸਿੱਖੋ ਤੁਸੀਂ ਪਾਗਲ ਹੋ ਗਏ ਹੋ, ਤੁਸੀਂ ਭੁੱਲ ਗਏ ਹੋ, ਸਾਡੇ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਨੇ ਗੀਤਾ ਉਚਾਰਨ ਕਰਤੇ ਤੇ ਸ਼੍ਰੀ ਕ੍ਰਿਸ਼ਨ ਤੋਂ ਵੀ ਵੱਡਾ ਨਾਮ ਰੱਖਿਆ ਹਰਿ ਕ੍ਰਿਸ਼ਨ, ਤੇ ਇਹ ਨਿੱਕਾ ਜਿਹਾ ਬੱਚਾ। ਉਸ ਵੇਲੇ ਦੇ ਨਾਲ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਪਤਾ ਲੱਗਾ। ਮਹਾਰਾਜ ਕਹਿਣ ਲੱਗੇ ਵੀ ਪੰਡਤ ਦਾ ਸ਼ੰਕਾ ਦੂਰ ਕਰਨਾ ਜਿਹੜਾ ਨਾ ਅਤੀ ਜ਼ਰੂਰੀ ਹੈ। ਮਹਾਰਾਜ ਕਹਿਣ ਲੱਗੇ, ਕਹਿੰਦੇ ਪੰਡਤ ਜੀ ਤੁਹਾਡਾ ਸ਼ੱਕ ਠੀਕ ਹੈ, ਇੱਕ ਛੋਟਾ ਬੱਚਾ ਗੁਰੂ ਕਿਵੇਂ ਹੋ ਸਕਦਾ, ਪਰ ਤੁਸੀਂ ਦੱਸੋ ਵੀ ਹੁਣ ਕਰਨਾ ਕੀ ਹੈ? ਕਹਿੰਦਾ ਜੀ ਮੇਰੇ ਮਨ ਦਾ ਸ਼ੱਕ ਤਾਂ ਦੂਰ ਹੋਏਗਾ ਜਿਹੜੀ ਸ਼੍ਰੀ ਕ੍ਰਿਸ਼ਨ ਜੀ ਨੇ ਕੁਰੂਕਸ਼ੇਤਰ ਦੇ ਮੈਦਾਨ ਵਿੱਚ ਅਰਜਨ ਨੂੰ ਉਪਦੇਸ਼ ਦਿੰਦਿਆਂ ਗੀਤਾ ਉਚਾਰਨ ਕੀਤੀ ਹੈ ਨਾ, ਜੇ ਤੁਸੀਂ ਗੀਤਾ ਦੇ ਸ਼ਲੋਕ ਦੇ ਅਰਥ ਕਰਕੇ ਦੱਸੋ ਤੇ ਮੈਂ ਮੰਨ ਲਾਂਗਾ ਵੀ ਤੁਸੀਂ ਵੀ ਕੋਈ ਰੱਬੀ ਪੁਰਸ਼ ਹੋ।
ਮਹਾਰਾਜ ਕਹਿਣ ਲੱਗੇ, ਕਹਿੰਦੇ ਲਾਲ ਚੰਦ, ਮੈਂ ਗੀਤਾ ਦੇ ਅਰਥ ਤੇ ਕਰ ਦਿਆਂਗਾ, ਪਰ ਤੇਰੇ ਮਨ 'ਚ ਫਿਰ ਵੀ ਸ਼ੱਕ ਰਹਿ ਜਾਣਾ। ਤੂੰ ਕਹਿਣਾ ਵੀ ਗੁਰੂ ਘਰ ਵਿੱਚ ਪੈਦਾ ਹੋਏ, ਗੁਰੂ ਦਾ ਪੁੱਤਰ ਹੈ ਤੇ ਕਿਤੇ ਬਚਪਨ ਦੇ ਵਿੱਚ ਰਟਾ ਲਾ ਲਿਆ ਹੋਣਾ, ਇਸ ਕਰਕੇ ਮੈਂ ਅਰਥ ਨਹੀਂ ਕਰਨੇ। ਤੂੰ ਆਪਣੀ ਮਰਜ਼ੀ ਦਾ ਕੋਈ ਬੰਦਾ ਲੈ ਆ, ਜਿੱਦਾਂ ਦਾ ਤੂੰ ਚਾਹੇਗਾ ਮੈਂ ਉਹਦੇ ਕੋਲੋਂ ਅਰਥ ਕਰਾ ਦਿਆਂਗਾ। ਲਾਲ ਚੰਦ ਬੜਾ ਹੈਰਾਨ ਹੋਇਆ, ਕਹਿੰਦਾ ਠੀਕ ਹੈ। ਉਹ ਪਿੰਡ ਦੇ ਵਿੱਚ ਤੁਰਿਆ ਲੱਭਣ ਵਾਸਤੇ, ਕਹਿੰਦਾ ਮੈਂ ਇਦਾਂ ਦਾ ਬੰਦਾ ਲੱਭਾਂਗਾ ਜਿਹੜਾ ਅਰਥ ਕਰ ਹੀ ਨਾ ਸਕਦਾ ਹੋਵੇ। ਉਹਨੇ ਜਾ ਕੇ ਛੱਜੂ ਝੀਵਰ ਨੂੰ ਲੈ ਕੇ ਆਂਦਾ ਤੇ ਕਿਹਾ ਜਾਂਦਾ ਹੈ ਵੀ ਨਾ ਛੱਜੂ ਬੋਲ ਸਕਦਾ ਹੈ ਤੇ ਨਾ ਛੱਜੂ ਜਿਹੜਾ ਉਹ ਸੁਣ ਸਕਦਾ ਹੈ। ਉਹਨੇ ਲਿਆ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਸਾਹਮਣੇ ਖੜਾ ਕੀਤਾ, ਕਹਿੰਦਾ ਲਓ ਮਹਾਰਾਜ, ਇਹਦੇ ਕੋਲੋਂ ਅਰਥ ਕਰਾ ਦਿਓ। ਮਨ ਵਿੱਚ ਸੋਚਦਾ, ਕਹਿੰਦਾ ਇਹ ਗੂੰਗਾ, ਇਹ ਬੋਲਾ, ਇਹ ਅਰਥ ਕਿੱਦਾਂ ਕਰੂਗਾ, ਨਾਲੇ ਪਤਾ ਲੱਗ ਜੂ ਗੁਰੂ 'ਚ ਕਿੰਨੀ ਕੁ ਸ਼ਕਤੀ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਹੱਥ ਦੇ ਵਿੱਚ ਛੜੀ ਰੱਖਿਆ ਕਰਦੇ ਸੀ। ਮਹਾਰਾਜ ਨੇ ਸਿਰ ਦੇ ਉੱਪਰ ਰੱਖੀ ਛੱਜੂ ਦੇ ਛੜੀ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਲਾਲ ਚੰਦ, ਲੈ ਪੁੱਛ ਹੁਣ ਇਹਨੂੰ ਛੱਜੂ ਨੂੰ ਅਰਥ। ਤੇ ਉਸ ਵੇਲੇ ਦੇ ਨਾਲ ਲਾਲ ਚੰਦ ਨੇ ਗੀਤਾ ਦਾ ਸ਼ਲੋਕ ਬੋਲਿਆ ਤੇ ਛੱਜੂ ਝੀਵਰ ਨੇ ਉਹਦੇ ਅਰਥ ਕੀਤੇ। ਅਰਥ ਇਦਾਂ ਦੇ ਕੀਤੇ ਜਿੱਦਾਂ ਦਾ ਅਰਥ ਕੋਈ ਗਿਆਨੀ ਵੀ ਨਹੀਂ ਕਰ ਸਕਦਾ। ਫਿਰ ਲਾਲ ਚੰਦ ਪੁੱਛਣ ਲੱਗਿਆ, ਕਹਿੰਦਾ ਦੱਸ ਗੀਤਾ ਦਾ ਸਮੁੱਚਾ ਭਾਵ ਕੀ ਹੈ? ਤੇ ਲਾਲ ਚੰਦ ਜੀ ਦੇ ਇਸ ਸਵਾਲ ਦਾ ਜਵਾਬ ਦਿੰਦਿਆਂ ਛੱਜੂ ਝੀਵਰ ਜੀ ਕਹਿਣ ਲੱਗੇ, ਕਹਿੰਦੇ ਗੀਤਾ ਦਾ ਸਮੁੱਚਾ ਉਪਦੇਸ਼ ਹੈ ਆਤਮਾ ਅਮਰ ਹੈ ਤੇ ਸਰੀਰ ਨਾਸ਼ਵੰਤ ਹੈ। ਉਹ ਲਾਲ ਚੰਦ ਹੈਰਾਨ ਰਹਿ ਗਿਆ। ਉਸ ਵੇਲੇ ਦੇ ਨਾਲ ਛੱਜੂ ਨੇ ਸਾਰੇ ਗੀਤਾ ਦੇ ਅਰਥ ਕਰ ਦਿੱਤੇ ਤੇ ਲਾਲ ਚੰਦ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਤੇ ਝੁਕ ਗਿਆ, ਮੱਥਾ ਟੇਕ ਕੇ ਕਹਿਣ ਲੱਗਿਆ, ਮਹਾਰਾਜ ਮੈਂ ਭੁੱਲ ਗਿਆ ਸੀ, ਮੈਂ ਤੁਹਾਨੂੰ ਪਹਿਚਾਨ ਨਹੀਂ ਸਕਿਆ, ਮੈਂ ਤੁਹਾਨੂੰ ਨਿੱਕੀ ਜਿਹੀ ਉਮਰ ਦਾ ਬਾਲਕ ਸਮਝਦਾ ਰਿਹਾ, ਪਰ ਤੁਸੀਂ ਬਾਲਕ ਨਹੀਂ, ਤੁਸੀਂ ਤੇ ਸੱਚਮੁੱਚ ਪ੍ਰਤੱਖ ਹਰ Akal purakh ਵਾਹਿਗੁਰੂ ਦਾ ਸਰੂਪ ਹੋ। ਫਿਰ ਲਾਲ ਚੰਦ ਗੁਰੂ ਸਾਹਿਬ ਜੀ ਦਾ ਸਿੱਖ ਬਣ ਗਿਆ ਤੇ ਦਸਵੇਂ ਪਾਤਸ਼ਾਹ ਦੇ ਵੇਲੇ ਜਾ ਕੇ ਉਹਨੇ ਅੰਮ੍ਰਿਤ ਪਾਨ ਕਰਕੇ ਲਾਲ ਸਿੰਘ ਬਣ ਗਿਆ। ਤੇ ਕਿਹਾ ਜਾਂਦਾ ਏ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਜਾ ਕੇ ਫਿਰ ਲਾਲ ਸਿੰਘ ਜਿਹੜਾ ਸ਼ਹੀਦ ਹੁੰਦਾ ਹੈ। ਇਦਾਂ ਕਰਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਜਿਹੜਾ ਵੀ ਸਨਮੁਖ ਆਇਆ, ਮਹਾਰਾਜ ਨੇ ਉਹਦੇ ਮਨ ਦੇ ਸ਼ੰਕੇ ਜਿਹੜੇ ਸਨ ਉਹ ਦੂਰ ਕਰ ਦਿੱਤੇ। ਇਸੇ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਜਿਹੜਾ ਜਿਹੜਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਧਿਆਉਂਦਾ ਹੈ, ਉਹਦੇ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਐ ਤੇ ਸਤਿਗੁਰੂ ਗੂੰਗਿਆਂ ਤੇ ਬੋਲਿਆਂ ਦੇ ਕੋਲੋਂ ਵੀ ਅਰਥ ਕਰਾ ਦਿੰਦੇ, ਉਹਨਾਂ ਨੂੰ ਗਿਆਨੀ ਬਣਾ ਦਿੰਦੇ ਐ। ਅਸੀਂ ਵੀ ਚਾਹੁੰਦੇ ਹਾਂ ਗਿਆਨਵਾਨ ਹੋਣਾ ਤੇ ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨ ਪਰਸੀਏ। Waheguru ji ਕਾ Khalsa, Waheguru ji ਕੀ ਫਤਿਹ।